ਸਾਰੇ ਆਪਣੇ ਸਥਾਨ ਤੇ ਖੜੇ ਹੋ ਜਾਣ। ਥੋੜੇ ਜਿਹੇ ਅੱਗੇ ਆਵਾਂਗੇ ਆਪਾਂ। ਬੱਚੇ ਥੋੜੇ ਅੱਗੇ ਆ ਜਾਓ ਬੇਟੇ। ਹਾਂ, ਬਸ, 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 ਲਾਈਨ 'ਚ ਖੜ ਜਾਓ ਸੋਹਣੇ। ਜਿਹੜੇ ਆ ਸਾਰੇ ਮੁੰਡਿਆਂ ਨੇ ਟੀ-ਸ਼ਰਟਾਂ ਪਾਈਆਂ, ਦੂਜੇ ਤੁਸੀਂ ਵੀ ਬੇਟੇ ਥੋੜਾ ਇੱਧਰ ਨੂੰ ਹੋ ਜਾਓ। ਆ ਬੀਬੀ ਅੱਗੇ ਆ ਜਾਓ, ਥੋੜਾ ਜਿਹਾ ਕਰ ਲੈ, ਜਮੀਰ ਨੂੰ ਕਰ ਲਾਈਨ 'ਚ ਖੜਾ। ਇੱਧਰ ਸਾਹਮਣੇ ਆ ਜਾਓ, ਸਰਪੰਚ ਸਾਹਿਬ ਹੋਰੀ, ਸੋਨੀ ਹੋਰੀ ਕਿੱਥੇ ਨੇ? ਸਾਰਿਆਂ ਨੂੰ ਇੱਧਰਲੇ ਪਾਸੇ ਕਰ ਦਿਓ। ਇੱਧਰ, ਇੱਥੇ ਆ ਜਾਓ, ਹਾਂ। ਇੱਧਰ ਆ ਜਾਓ। ਉਹਨੂੰ ਫੜਾ ਦੇ ਪੋਸਟਰ। ਚਲੋ ਜੀ, ਆਪਾਂ ਸਾਰੇ ਨਸ਼ਾ ਮੁਕਤੀ ਦੀ ਸਹੁੰ ਚੱਕਾਂਗੇ। ਥੋੜਾ ਥੋੜਾ ਵਿੱਚ ਵਿੱਥ ਪਾ ਲਓ ਨਾ, ਗੈਪ ਪਾ ਲਓ। ਐ ਇੱਕ ਬਾਂਹ ਅੱਗੇ ਕੱਢਣੀ ਹੈ, ਥੋੜਾ ਥੋੜਾ ਪਿੱਛੇ ਹੋ ਜਾਓ ਮਾਤਾ ਜੀ, ਥੋੜੇ ਥੋੜੇ ਪਿੱਛੇ ਹੋ ਜਾਓ, ਥੋੜੇ ਥੋੜੇ ਪਿੱਛੇ, ਖੁੱਲੇ ਜਿਹੇ ਹੋ ਜਾਓ, ਖੁੱਲੇ ਖੁੱਲੇ ਹੋ ਜਾਓ। ਇੱਕ ਬਾਂਹ ਬਾਹਰ ਕੱਢਾਂਗੇ ਜੀ, ਬਾਂਹ ਬਾਹਰ ਕੱਢੋ। ਚਲੋ ਜੀ, ਜਿਵੇਂ ਡਿਪਟੀ ਸਾਹਿਬ ਨੇ ਬਾਂਹ ਕੀਤੀ ਹੋਈ ਹੈ, ਸਾਰੇ ਆਪਣੀ ਬਾਂਹ ਕੱਢਾਂਗੇ, ਥੋੜੇ ਥੋੜੇ ਪਿੱਛੇ ਹੋ ਜਾਵਾਂਗੇ, ਖੁੱਲ ਕੇ ਖੜਾਂਗੇ। ਮਾਤਾ ਜੀ, ਥੋੜੇ ਥੋੜੇ ਵਿੱਚ। ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆਪਾਂ ਸਹੁੰ ਚੁੱਕਾਂਗੇ, ਜਿਹੜਾ ਮੈਂ ਬੋਲੂੰਗਾ ਪਿੱਛੇ ਬੋਲਣਾ ਕਿਰਪਾ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਹੀਰੋਂ ਕਲਾਂ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ।
ਨਹੀਂ ਵਿਕਣ ਦੇਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਨਹੀਂ ਵੜਨ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਸਮਝਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਰਿਆਂ ਦਾ ਧੰਨਵਾਦ ਜੀ। ਆਪਾਂ ਰਲ ਮਿਲ ਕੇ।